ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਰੈਡੀ ਕੀਤੇ ਹੋਏ ਪੀਸ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ। ਜਿਹੜੇ ਇਹ ਵਾਲੇ ਸੂਟਸ ਰਹਿਣ ਵਾਲੇ ਹੈਗੇ, ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏਗਾ, ਕਰੇਪ ਦੀ ਬਾਟਮ ਰਹੇਗੀ। ਬਾਟਮ ਦੇ ਉੱਪਰ ਜਿਹੜਾ ਫੁੱਲੀ ਹੈਂਡ ਵਰਕ ਕੀਤਾ ਗਿਆ ਸ਼ਰਟ ਦੇ ਉੱਪਰ ਵੀ, ਪਲੱਸ ਬਾਜੂ ਦੇ ਉੱਪਰ ਵੀ ਜਿਹੜਾ ਵਰਕ ਰਹੇਗਾ, ਜਿਹੜਾ ਦੁਪੱਟਾ ਰਹੇਗਾ ਜਿਸ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ। ਫੋਰ ਸਾਈਡ ਇਸ ਤੇ ਕੱਟ ਵਰਕ ਰਹਿਣ ਵਾਲਾ ਹੈਗਾ ਤੇ ਕੱਟ ਵਰਕ ਦੇ ਉੱਪਰ ਹੋਏਗਾ ਜਿਹੜਾ ਉਹ ਵੀ ਹੈਂਡ ਵਰਕ ਕੀਤਾ ਗਿਆ ਹੈਗਾ। ਪ੍ਰਾਈਸ ਰਹੇਗਾ ਸਿਰਫ 4999 ਰੁਪਏ। ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹੇਗੀ। ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤਾ ਹੈਗਾ, ਔਰਗੈਂਜ਼ਾ ਦੁਪੱਟਾ ਰਹੇਗਾ। ਇਹ ਵਾਲਾ ਹੈਗਾ ਜਿਹੜਾ ਆਪਾਂ ਨੇ ਵੈਲਵਟ ਦੇ ਉੱਪਰ ਰੈਡੀ ਕੀਤਾ, ਨਾਲ ਇਹਦੇ ਜਿਸ ਦੇ ਉੱਪਰ ਵੀ ਪ੍ਰੋਪਰ ਹੈਂਡ ਵਰਕ ਰਹੇਗਾ। ਨੈਕ ਦੇ ਉੱਪਰ ਵੀ ਵਰਕ ਆਏਗਾ, ਬਾਜੂ ਦੇ ਉੱਪਰ ਵੀ ਵਰਕ ਰਹੇਗਾ, ਘੇਰੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ ਆ। ਇਹ ਵਾਲੇ ਸੂਟਸ ਹੈਗੇ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਸਿਲਕ ਦੀ ਬਾਟਮ ਹੋਏਗੀ, ਨਾਲ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਇਹ ਵਾਲਾ ਵੀ ਹੈਗਾ ਜਿਹੜਾ ਆਪਾਂ ਨੇ ਸਿਮਰ ਦੇ ਉੱਪਰ ਰੈਡੀ ਕੀਤਾ, ਸਿਮਰ ਦੀ ਸ਼ਰਟ ਹੋਏਗੀ, ਸਿਮਰ ਦਾ ਦੁਪੱਟਾ ਹੋਏਗਾ, ਨਾਲ ਕਰੇਪ ਦੀ ਬਾਟਮ ਰਹੇਗੀ, ਪ੍ਰੋਪਰ ਹੈਂਡ ਵਰਕ ਰਹੇਗਾ। ਸ਼ਰਟ ਰਹੇਗੀ ਜਿਹੜੀ ਡਿਜੀਟਲ ਪ੍ਰਿੰਟ ਦੀ ਹੋਏਗੀ ਤੇ ਲੇਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈਗੀ। ਇਹ ਵਾਲੇ ਸੂਟਸ ਜਿਹੜੇ ਰਹਿਣਗੇ ਕਰੇਪ ਦੇ ਉੱਪਰ ਹੋਏਗਾ, ਪਿਓਰ ਕਰੇਪ ਦਾ ਆਲ ਓਵਰ ਸੂਟ ਰਹੇਗਾ, ਜਿਸ ਤੇ ਨੈਕ ਦੇ ਉੱਪਰ ਵਰਕ ਰਹੇਗਾ, ਪਲੱਸ ਬਾਜੂ ਦੇ ਉੱਪਰ ਵੀ ਵਰਕ ਰਹੇਗਾ। ਦੁਪੱਟਾ ਚਨੌਨ ਦਾ ਰਹੇਗਾ, ਚਨੌਨ ਦੇ ਦੁਪੱਟੇ ਨੂੰ ਜਿਹੜੀ ਲੇਸ ਹੈਗੀ ਆ ਉਹ ਲੇਸ ਲਗਾ ਕੇ ਉਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈਗੀ ਆ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਟਿਸ਼ੂ ਸਿਮਰ ਦੀ ਸ਼ਰਟ ਹੋਏਗੀ ਤੇ ਨਾਲ ਟਿਸ਼ੂ ਸਿਮਰ ਦੀ ਹੀ ਇਸ ਤੇ ਬਾਟਮ ਰਹਿਣ ਵਾਲੀ ਹੈਗੀ ਹੈ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ ਸਿਰਫ 1550 ਰੁਪਏ। ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਤੇ ਇਹਨਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਹੈਗੀ ਹੈ ਤੇ ਤੁਸੀਂ ਬਹੁਤ ਸੋਹਣੀ ਲੁੱਕ ਦੇ ਸਕਦੇ ਹੈਗੇ ਹੋ ਇਹ ਵਾਲੇ ਸੂਟਸ ਨੂੰ। ਜਿਹੜੇ ਇਹ ਵਾਲੇ ਸੂਟਸ ਰਹਿਣ ਵਾਲੇ ਹੈਗੇ ਆ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਫੁੱਲੀ ਜਿਹੜਾ ਇਹਦੇ ਉੱਪਰ ਵਰਕ ਕੀਤਾ ਗਿਆ, ਬਨਾਰਸੀ ਵਰਕ ਰਹੇਗਾ, ਗੋਟਾ ਪੱਤੀ ਨਾਲ ਵੀ ਵਰਕ ਕੀਤਾ ਗਿਆ, ਬਸ ਥਰੈਡ ਵਰਕ ਰਹੇਗਾ। ਦੁਪੱਟਾ ਵਿਸਕੋਸ ਔਰਗੈਂਜ਼ਾ ਦਾ ਰਹੇਗਾ, ਨਾਲ ਡੁਪੌਨ ਸਿਲਕ ਦੀ ਜਿਹੜੀ ਬਾਟਮ ਰਹੇਗੀ, ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਗਿਆ ਹੈਗਾ। ਇਹ ਵਾਲਾ ਜਿਹੜਾ ਸੂਟ ਰਹੇਗਾ, ਇਹ ਵੀ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਏਗਾ, ਨਾਲ ਚਨੌਨ ਦਾ ਦੁਪੱਟਾ ਰਹੇਗਾ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਨਾਲ ਡੁਪੌਨ ਸਿਲਕ ਦੀ ਬਾਟਮ ਰਹੇਗੀ। ਇਹ ਵਾਲਾ ਸੂਟ ਹੈਗਾ ਜਿਹੜਾ ਆਪਾਂ ਨੇ ਰੈਡੀ ਕੀਤਾ ਹੈ ਸਿਮਰ ਦੇ ਉੱਪਰ, ਪ੍ਰੋਪਰ ਜਿਹੜਾ ਹੈਂਡ ਵਰਕ ਰਹੇਗਾ ਘੇਰੇ ਦੇ ਉੱਪਰ, ਸਿਮਰ ਦਾ ਦੁਪੱਟਾ ਰਹੇਗਾ, ਦੁਪੱਟੇ ਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ, ਪਿਓਰ ਸਿਮਰ ਦਾ ਸਟੱਫ ਰਹੇਗਾ, ਨਾਲ ਬਾਜੂ ਦੇ ਉੱਪਰ ਵੀ ਸੇਮ ਐਜ਼ ਆ ਵਰਕ ਰਹਿਣ ਵਾਲਾ ਹੈਗਾ ਤੇ ਆਲ ਓਵਰ ਸੂਟ ਰਹੇਗਾ ਤੇ ਸਿਮਰ ਦਾ ਹੀ ਨਾਲ ਇਸੇ ਦੁਪੱਟਾ ਰਹਿਣ ਵਾਲਾ ਹੈਗਾ। ਪ੍ਰਾਈਸ ਰਹੇਗਾ ਸਿਰਫ 5500 ਰੁਪਏ ਦੇ ਵਿੱਚ ਇਹ ਆਪਾਂ ਨੇ ਰੈਡੀ ਕੀਤਾ ਹੈਗਾ।